ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆ ਜਿਹੜੀ ਕਿਤਾਬ ਆ ਨੋ ਦੀ ਓਨਲੀ ਟਰੁੱਥ, ਇਹ ਕਿਤਾਬ ਨੇ ਪਿਛਲੇ ਕੁਝ ਸਮੇਂ ਤੋਂ ਇੰਟਰਨੈਟ ਦੇ ਉੱਤੇ ਪੂਰਾ ਗਾਹ ਪਾ ਕੇ ਰੱਖਿਆ ਪਿਆ, ਕਿਉਂਕਿ ਇਹ ਕਿਤਾਬ ਦੇ ਵਿੱਚ ਕੁਝ ਐਸੀਆਂ ਗੱਲਾਂ ਦੇ ਬਾਰੇ ਜ਼ਿਕਰ ਆ ਜਿਹਦੇ ਬਾਰੇ ਪੜ੍ਹ ਸੁਣ ਕੇ ਅਸੀਂ ਹੈਰਾਨ ਹੋ ਜਾਂਦੇ ਹਾਂ। ਜਿਵੇਂ ਕਾਰਟੂਨ ਆ ਜਿਹੜਾ, ਉਹ ਕਿੱਦਾਂ ਭਵਿੱਖਬਾਣੀ ਕਰਦਾ, ਯੂ ਐਫ ਓ, ਅਨੂਨਾਕੀ, ਹੋਰ ਵੀ ਐਸੀਆਂ ਕਈ ਸੰਸਥਾਵਾਂ ਜਿਹੜੀਆਂ ਲੁੱਕ ਕੇ ਕੰਮ ਕਰਦੀਆਂ ਨੇ, ਉਹਨਾਂ ਚੀਜ਼ਾਂ ਦੇ ਉੱਤੇ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ ਤੇ ਬਹੁਤ ਸਾਰੀਆਂ ਗੱਲਾਂ ਤੋਂ ਪਰਦੇ ਚੱਕੇ ਗਏ ਨੇ। ਜੇ ਤੁਸੀਂ ਕਹੋਗੇ ਅੰਗਰੇਜ਼ੀ ਦੇ ਵਿੱਚ ਆ ਕਿਤਾਬ ਇਹ, ਇਹਦਾ ਪੀ ਡੀ ਐਫ ਬਣਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਹਰ ਚੀਜ਼ ਪੜ੍ਹਨੀ ਚਾਹੀਦੀ ਆ, ਆਪਾਂ ਨੂੰ ਕੁਛ ਨਾ ਕੁਛ ਤਾਂ ਨੌਲੇਜ ਮਿਲਦੀ ਆ। ਇਸ ਕਰਕੇ ਟਰਾਈ ਕਰਿਆ ਕਰੋ ਵੀ ਜੇ ਕੁਛ ਵੀ ਦੇਖਣ ਨੂੰ ਕੁਛ ਹਟਵਾਂ, ਕੁਛ ਦੁਨੀਆ ਤੋਂ ਅਲੱਗ ਮਿਲਦਾ ਪੜ੍ਹਨ ਨੂੰ, ਸੁਣਨ ਨੂੰ, ਉਹਨੂੰ ਜ਼ਰੂਰ ਪੜ੍ਹਿਆ ਸੁਣਿਆ ਕਰੋ। ਧੰਨਵਾਦ, ਜਿਉਂਦੇ ਵਸਦੇ ਰਹੋ।